ਇਕ ਹੋਟਲ ਵਿੱਚ ਨਸ਼ਾ ਕਰਨ ਦੀ ਵਾਇਰਲ ਹੋਈ ਵੀਡੀਓ ਬਾਰੇ ACP ਇਸ ਸ਼ੀਤਲ ਸਿੰਘ ਨੇ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਜੀ ਸਾਨੂੰ ਮੀਡੀਆ ਰਾਹੀਂ ਮੇਰੇ ਮੇਰੇ ਫੋਨ ਤੇ ਇੱਕ ਵੀਡੀਓ ਆਇਆ ਸੀਗਾ ਜਿਸ ਵਿੱਚ ਕੁਝ ਲੜਕੇ ਤੇ ਕੁਝ ਲੜਕੀਆਂ ਜਿਹੜੀਆਂ ਸਿਗੀਆਂ ਉਹ ਨਸ਼ੇ ਦਾ ਸੇਵਨ ਕਰਦੀਆਂ ਪਏ ਸੀ ਕਿਸੇ ਹੋਟਲ ਵਿੱਚ ਤੇ ਇਸ ਤੇ ਫੌਰੀ ਕਾਰਵਾਈ ਕਰਦੇ ਹੋਏ ਸਾਡੀ ਜਿਹੜੀ B ਡਿਵੀਜ਼ਨ ਦੀ ਟੀਮ ਹੈ ਉਹਨੇ ਛਾਪਾ ਮਾਰਿਆ ਤੇ ਜਿਸ ਵਿੱਚ ਸਾਡਾ ਜਿਹੜਾ ਸਿਮਰਨਜੀਤ ਸਿੰਘ ਹੈਗਾ ਆ ਉਹਨੂੰ ਆਪਾਂ ਅਪ੍ਰੀਹੈਂਡ ਕੀਤਾ ਤੇ ਉੱਤੇ ਜਿਹੜਾ 27 ਐਨਡੀਪੀਐਸ ਐਕਟ ਦਾ ਬੱਚਾ ਦੇ ਕੇ ਉਹਨੂੰ ਅਰੈਸਟ ਕੀਤਾ ਹੈਗਾ ਤੇ ਇਹਦੇ ਵਿੱਚ ਜਿਹੜੇ ਸਿਮਰਨਜੀਤ ਸਿੰਘ ਵੱਲੋਂ ਫਰਦਨ ਸ਼ਾਹ ਹੋਇਆ ਹੈ ਉਹਦੇ ਵਿੱਚ ਉਹ ਦੱਸਿਆ ਗਿਆ ਕਿ ਜਿਹੜਾ ਇਹ ਨਸ਼ਾ ਲੈ ਕੇ ਆਂਦਾ ਹੈਗਾ ਇਹ ਕੋਈ ਰਾਜਵੀਰ ਕੌਰ ਤੇ ਸੁਖਜਿੰਦਰ ਕੌਰ ਲੇਡੀ ਹੈਗੀ ਆ ਉਹਨਾਂ ਤੋਂ ਇਹ ਨਸ਼ਾ ਲੈ ਕੇ ਆਂਦਾ ਹੈਗਾ ਜੀ ਹੋਟਲ ਦਾ ਨਾਮ ਗਿਆਨੀ ਨਿਵਾਸ ਹੈਗਾ ਆ ਇਹ ਗੁਰਦੁਆਰਾ ਟੈਂਪਲ ਦੇ ਨੇੜੇ ਹੈਗਾ ਜਿਹੜਾ ਹੋਟਲ ਹੈਗਾ ਆ ਤੇ ਇੱਥੇ ਸਾਨੂੰ ਜਿਹੜੀ ਇਨਫੋਰਮੇਸ਼ਨ ਜਦਾਂ ਮਿਲੀ ਸੀ ਤੇ ਸਾਡੀ ਟੀਮ ਵੱਲੋਂ ਤੁਰੰਤ ਕਾਰਵਾਈ ਕੀਤੀ ਗਈ ਤੇ ਜਿਹੜਾ ਦੋਸ਼ੀ ਹੈਗਾ ਉਹ ਤੋਂ ਫੜਿਆ ਗਿਆ ਜੀ ਹਜੇ ਤੱਕ ਸਾਨੂੰ ਉਹਨਾਂ ਦੇ ਨਾਮ ਕਨਫਰਮ ਨਹੀਂ ਹੋਏ ਸਾਡੀ ਟੀਮ ਜਿਹੜੀ ਹੈਗੀ ਹੈ ਉਹ ਇਹਨਾਂ ਨੂੰ ਮਤਲਬ ਕਿ ਸੋਰਸ ਲਾ ਰੱਖੇ ਹੈ ਤੇ ਜਿਹੜੀ ਲੇਡੀ ਹੈ ਤੇ ਨਾਲ ਇਹਦੇ ਜੀ ਦੋ ਸਾਡੇ ਜੈਂਟਸ ਹੋਰ ਜਿਹੜੇ ਲਿਖੇ ਆ ਆਪਾਂ ਉਹਨਾਂ ਨੂੰ ਵੀ ਜਲਦੀ ਐਪ੍ਰੀਂਟ ਕਰਕੇ ਤੁਹਾਨੂੰ ਅਰੈਸਟ ਦੇ ਕੋ ਪਹਿਲਾਂ ਵੀ ਆਪ ਜੀ ਨੂੰ ਦੱਸਿਆ ਗਿਆ ਕਿ ਮੀਡੀਆ ਰਾਹੀਂ ਵੀ ਦੱਸਿਆ ਗਿਆ ਕਿ ਕਿਸੇ ਵੀ ਹੋਟਲ ਵਿੱਚ ਕੋਈ ਵੀ ਗਲਤ ਕੰਮ ਹੋ ਰਿਹਾ ਬੇਸ਼ੱਕ ਉਹ ਭਾਵੇਂ ਇਮੋਰਲ ਟਰੈਫਿਕਿੰਗ ਦਾ ਹੋਵੇ ਭਾਵੇਂ ਇਹ ਨਸ਼ੇ ਦਾ ਸੇਵਨ ਕਰਨ ਦਾ ਹੋਵੇ ਤੇ ਆਪਾਂ ਨਸ਼ੇ ਜਿਹੜਾ مالک ਹੈਗਾ ਆ ਔਰ ਹੋਟਲ ਦਾ ਉਹਨਾਂ ਤੇ ਵੀ ਕਾਰਵਾਈ ਕਰਦੇ ਪਏ ਆ ਈਵਨ ਪਹਿਲਾਂ ਵੀ 188 ਦੇ ਆਪਾਂ ਬੱਚੇ ਦਿੱਤੇ ਹੋਏ ਗਏ ਆ ਤੇ ਈਵਨ ਕਿ ਆਪਾਂ ਹੁਣ ਜੇ ਹੋਟਲ ਵਿੱਚ ਜੇ ਇਹ ਮਿਲੀਭੁਗਤ ਪਾਈ ਗਈ ਤੇ ਆਪਾਂ 29 ਐਨਡੀਪੀਐਸ ਐਕਟ ਦੇ ਅਧੀਨ ਇਹਨਾਂ ਨੂੰ ਵੀ ਬੁੱਕ ਕਰਾਂਗੇ ਬਿਲਕੁਲ ਸਾਡੇ ਡੀਜੀਪੀ ਸਾਹਿਬ ਵੱਲੋਂ ਜਿਹੜੇ ਹੈਗੇ ਸੀਪੀ ਸਾਹਿਬ ਵੱਲੋਂ ਸਖਤ ਆਦੇਸ਼ ਹੈਗੇ ਆ ਈਵਨ ਕਿ ਇਹਦੀ ਰਿਪੋਰਟਸ ਵੀ ਜਾਂਦੀ ਹੈ ਕਿ ਜਿੰਨੇ ਵੀ ਸਾਡੇ ਪਰチェ ਜਿਹੜਾ ਐਨਡੀਪੀਐਸ ਦੀ ਹਿੰਦੇ ਹੋ ਰਿਹਾ ਇਹਦੇ ਬੈਕਵਰਡ ਐਂਡ ਫਾਰਵਰਡ ਲਿੰਕੇਜ ਜਿਹੜੀਆਂ ਹੈਗੀਆਂ ਫਸਟ ਸੈਕੰਡ ਐਂਡ ਥਰਡ ਲੈਵਲ ਤੱਕ ਦੀ ਮਿਨਿਮਮ ਜਿਹੜਾ ਹੈਗਾ ਉਹ ਕਰਨ ਦੀ ਹਦਾਇਤ ਹੋਈ ਹੈ